ਸਾਰਾ ਦਿਨ ਬੈਠਾ ਨਾ ਫੋਨ ਨਾ ਵੇਖੀ ਜਾਈ ਤੇ ਡੰਗਰਾਂ ਨੂੰ ਪੱਠੇ-ਪੁੱਠੇ ਪਾਦੀ ਭੁੱਖੇ ਨਾ ਮਰ ਜਣ ਤੇ ਤਾਂ ਸਦਨੇ ਸੀ ਧਿਆਨ ਰਹਿੰਦਾ ਵੇਖ ਲਿਆ ਉਹ ਬੂੜੀਆਂ ਨੂੰ ਛਕਲਾਂ ਕੱਢ-ਕੱਢ ਕੇ ਕੁਛ ਅੱਜ ਦੀ ਵੀ ਖਬਰ ਸੁਣ ਲਿਆ ਕਰ ਲੋਕਾਂ ਦੀ ਕੀ ਕੋਈ ਉਹ ਖਬਰ ਹੀ ਵੇਖੀ ਆ ਨਾ ਤੂੰ ਕਿਵੇਂ ਹੁਣ ਤੜਕੇ ਹੀ ਤੌਰ ਕੱਢ ਲਈ ਆ ਮੈਂ ਤਾਂ ਭੋਗ ਤੇ ਜਾਂਦੀ ਉਹਨਾਂ ਦੇ ਭੋਗ ਤੇ ਕਿਧੇ ਜਾਣਾ ਭੋਗ ਤੇ ਤੇ ਤੈਨੂੰ ਪਤਾ ਨਹੀਂ ਸਾਡੇ ਰਸਤੇ ਦਟਮਰਗ ਹੋਈ ਵੀ ਐ ਮੰਮੀ ਆ ਆਪਣੀ ਚੁੰਨੀ ਪਰ ਮੰਟੀ ਕੇ ਘਰੇ ਸੀ ਹੈ ਉਹਦੇ ਘਰੇ ਕਿਵੇਂ ਜਾਵੜੀ ਮੇਰੀ ਚੁੰਨੀ ਡੈਡੀ ਉਹਨਾਂ ਨੂੰ ਸੁੰਗਰੇ ਦੇ ਕੇ ਆਏ ਆ ਫਤਿਹ ਸ਼ਰਮਣੀਆਂ ਦੀ ਚੌੜਿਆ ਤੂੰ ਸੂਗਦੇ ਮੇਰੀ ਚੁੰਨੀ ਤੇ ਬੰਨਣਗੇ ਤੇ ਘਰ ਤੱਕ ਕਿਸੇ ਨੇ ਖਾਦੇ ਨਹੀਂਗੇ ਮੈਂ ਵੀ ਪਾ ਲਈ ਜਾਵਾਂ ਚੁੰਨੀ ਮੇਰੀ ਕਿੱਧਰ ਗਈ ਕਿੱਧਰ ਗਈ ਤੇ ਤੂੰ ਮੋਜ ਨਾ ਕਰੇ ਬਾ ਦੱਸਦਾ ਨਹੀਂ ਘਰ ਤਾਂ ਨਹੀਂ ਘਰੇ ਤਾਂ ਤੇਰੇ ਵੱਲ ਲੈਉਣ ਵਾਸਤੇ ਹੱਥ ਟੁੱਟ ਜਾਂਦੇ ਆ ਤੇ ਉਹਨੇ ਕੋਈ ਗੱਗ ਮੂਂਗਰੇ ਵੀ ਫੜਾਇਆ ਮੇਰੇ ਸੋਕਣ ਦੇ ਮੈਂ ਕਦੋਂ ਫੜਾ ਕੇ ਆਇਆ ਕੀ ਪਤਾ ਕਿਵੇਂ ਜਾਵੜੀ ਇਹ ਮੈਨੂੰ ਵੀ ਪਤਾ ਉਹ ਉੱਡ ਕੇ ਤਾਂ ਨਹੀਂ ਜਾਵੜੀਗੀ ਇਹ ਕਿਹੜਾ ਕਾਂਚ ਵੀ ਸੀ ਕਿਸੇ ਦੇ ਬਨੇਰੇ ਤੇ ਜਾ ਕੇ ਬੈ ਗਈ ਕੀ ਪਤਾ ਕਿਵੇਂ ਜਾਵੜੀ ਮੈਨੂੰ ਕੀ ਪਤਾ ਤੇ ਤੈਨੂੰ ਤੈਨੂੰ ਗਾਇ ਗਿਆ ਤੇ ਉਹ ਵੀ ਫਿਰਦੀ ਹੋਣੀ ਉਥੇ ਤੇ ਤੂੰ ਉਸ ਤੋੜ ਕੇ ਮੂਹਰੇ ਤਾਜੇ ਤਾਜੇ ਤੇ ਉਹਨੂੰ ਲੈ ਕੇ ਫਰਾ ਤੇ ਮੇਰੇ ਜੀ ਕਹਤੇ ਤੱਕ ਚੁੰਨੀ ਨਾ ਖੋਹ ਦੇ ਤੇ ਕੁਰਦੇ ਤੇਰਾ ਗਾਲ ਇੱਥਈ ਤੈਨੂੰ ਛੱਡਾਂ ਨਾ ਮੇਰੇ ਘਰੇ ਜਾਣ ਜੋਗਰਾ ਉਹ ਮੈਂ ਕਦੋਂ ਗਿਆ ਕੀ ਪਤਾ ਕਿਵੇਂ ਜਾਵੜੀ ਚੁੰਨੀ ਮੈਨੂੰ ਕੀ ਪਤਾ ਹੁਣ ਚੁੰਨੀ ਦਾ ਹਾਂ ਕਰ ਲਈ ਸੀ ਚੌਰੇ ਦੀ ਚੁੰਨੀ ਲੈਣ ਗਈ ਸੀ ਨੂਹ ਤੇਰੀ ਘਰ ਇਹ ਕੀ ਲੈਣ ਗਈ ਸੀ ਕੋਈ ਜਾਣ ਨਹੀਂ ਸਕਦੀ ਕੀ ਸੇਲੀਆਂ ਚੱਕ ਲੰਘ ਜਾਣੀ ਸਕਦੀਆਂ ਪਰ ਤੇਰੇ ਨੱਕ ਤੂਤਾਂ ਦਾ ਪਤਾ ਲੱਗ ਗਿਆ ਨੂਨੂ ਵੀ ਅੱਜ ਵੀ ਇਹੋ ਜਿਹਾ ਚੌਰਾ ਹੈ ਘਰੇ ਰੋਡਾਂ ਰੱਖਿਆ ਵਾ ਉਹ ਮੈਂ ਨਹੀਂ ਗਿਆ ਕੁਗਾ ਆਹ ਰੋਹ ਮੈਂ ਤਾਂ ਕਿਤੇ ਮੈਂ ਤਾਂ ਖੇਤ ਨਹੀਂ ਜਾਂਦਾ ਹੁਣ ਕਿਤੇ ਕਿਸੇ ਪਾਸੇ ਜਾਂਦਾ ਤਾਂ ਨਹੀਂ ਮੈਂ ਮੈਂ ਕਿਹੜਾ ਜਾਣਾ ਕਿਤੇ ਤੇ ਚੁੰਨੀ ਕਿਵੇਂ ਆ ਗਈ ਆ ਉਹਨਾਂ ਨੇ ਕਰੇ ਮੈਨੂੰ ਵੀ ਪਤਾ ਯਾਰ ਚੁੰਨੀ ਕਿਵੇਂ ਜਾਵੜੀ ਹੁਣ ਉੱਥੇ ਨਾ ਕਿਤੇ ਮੈਂ ਉਹਨਾਂ ਦੇ ਘਰੇ ਗਿਆ ਕਿਤੇ ਵਾਸਤਾ ਉਹੀ ਯਾਰ ਕੀ ਪਤਾ ਕੀ ਨੇ ਕਹਿਤਾ ਮਰੀ ਜੰਨੀ ਐਵੇਂ ਮੈਨੂੰ ਕਿਸੇ ਨੇ ਕੀ ਕਹਿਤਾ ਜੇ ਕਿਸੇ ਨੇ ਬਗਾੰਦੇ ਨੇ ਕਿਆ ਹੁੰਦਾ ਤਾਂ ਮੈਂ ਮੰਨ ਲੈਂਦੀ ਚੌਰਿਆ ਮੈਂ ਤਾਂ ਤੇਰੀ ਨੂਨ ਹੀ ਆ ਕੇ ਦੱਸਿਆ ਉਹ ਵੀ ਦੋ ਤੇ ਵਾਲੀ ਹੋਈ ਪਈ ਐ ਕੰਜਰੀ ਹਾਂ ਮੇਰਾ ਖਹਿੜਾ ਨਹੀਂ ਛੱਡਦੇ ਹਜੇ ਤੱਕ ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਏ ਤੂੰ 70 ਸਾਲ ਦਾ ਬੁਢਾ ਹੋਇਆ ਪੈਣ ਦੰਦ ਤੇਰੇ ਮੂੰਹ 'ਚ ਹੈ ਨਹੀਂਗੇ ਹੈ ਤੇ ਤੂੰ ਹਜੇ ਵੀ ਆਸ਼ਕੀਆਂ ਲੜਾਉਂਦਾ ਫਿਰਦਾ ਮੈਂ ਬੁਢਾ ਕਦੋਂ ਐ ਮੈਨੂੰ ਬੁਢਾ ਕੌਣ ਕਹਿੰਦਾ ਆਪੇ ਨੇ ਤੈਨੂੰ ਬੁਢਾ ਕਹਿ ਦਿੱਤਾ ਤੂੰ ਹੋਈ ਪਈ ਆ ਆਹੋ ਮੈਂ ਤਾਂ ਹੋਈ ਗਈ 35 ਸਾਲ ਤਾਂ ਆਪਣੇ ਵਿਆਹ ਨੂੰ ਹੋ ਗਏ ਹੈ ਤੇ ਹਜੇ ਤੂੰ 50 ਸਾਲ ਦਾ ਹੀ ਫਿਰਦਾ 70 ਸਾਲ ਦਾ ਤੂੰ 70 ਸਾਲ ਦਾ ਮੈਂ ਜਵਾਂ ਸਿੱਧਾ ਤੁਰਦਾ ਤੇ ਤੂੰ ਤੁਰ ਕੇ ਖਾ ਜਾਵਾਂ ਵਿੰਗਾ ਤੁਰਦੀ ਆ ਤੂੰ ਤੇ ਮੈਂ ਤਾਂ ਤੇ ਜਾਣ ਨੂੰ ਜੇ ਤਾਂ ਰੋਣੀ ਆ ਬਾਈ ਕਿ ਸਾਰਾ ਦਿਨ ਵੀ ਕੰਜਰ ਕਿਸੇ ਵਾਲੇ ਆਊਗਾ ਘਰੇ ਕੁਛ ਅੱਜ ਦੀ ਚੀਜ਼ ਲੇਉ ਤਾਂ ਖਾਵਾਂਗੇ ਹਾਂ ਉਹ ਤਾਂ ਰੰਨ ਨੂੰ ਖਵਾਇਆ ਉਹਨਾਂ ਪਰ ਤਸੀਹੇ ਤੱਕਰੇ ਭੁੱਖੇ ਮਰਦੇ ਤੇ ਰੋਣਾ ਹੀ ਗੁੱਡੀ ਹੋਣਾ ਅਸੀਂ ਭੁੱਖੀ ਮਰਦੀਆਂ ਹਜੇ ਭੁੱਖੀ ਮਰਦੀਆਂ ਤੂੰ ਅਜੇ ਤਾਂ ਹੋਰ ਕੀ ਐ ਸਾਰਾ ਕੁਛ ਤੇ ਘਰੇ ਆ ਭੁੱਖੀ ਮਰਦੀਆਂ ਤੂੰ ਘਰੇ ਆ ਘਰੇ ਮੂਗਰੇ ਤਾਂ ਸਾਡੇ ਕੋਲੇ ਆਏ ਨਹੀਂ ਹੋ ਸਾਡੇ ਕੋਲੇ ਘਰੇ ਕੀ ਹੋ ਸਕਦਾ ਮੂਗਰੇ ਖਾਣ ਵਾਲੀ ਤੇਰੀ ਸ਼ਕਲ ਹੀ ਨਹੀਂ ਮੂਗਰੇ ਖਾਣੇ ਆਪੇ ਹੀ ਨਹੀਂ ਸ਼ਕਲ ਤਾਂ ਮੇਰੀ ਹੋਦਾ ਤੂੰ ਸ਼ਕਲਾਂ ਪਰਖੇਂਗਾ ਜਦ ਬਗਾਨ ਦੇ ਚੰਗਾ ਠੁੱਕ ਮਿੱਠੇ ਲੱਗਦੇ ਹੁੰਦੇ ਆ ਉਹ ਤਾਂ ਘਰ ਵਾਲੀਆਂ ਮਾਰੀਆਂ ਹੀ ਲੱਗਦੀਆਂ ਉਹਨਾਂ ਦਾ ਆਪਣੀ ਕਿੰਨੀਆਂ ਸੋਹਣੀਆਂ ਮਰਜੀ ਹੋਣ ਅਸੀਂ ਤਾਂ ਘਰੇ ਮੂੰਗਰੇ ਨਵੇਂ ਵੀ ਨਹੀਂ ਕੀਤੇ ਘਰੇ ਲੈ ਇੱਕ ਦਿਨ ਵੀ ਨਹੀਂ ਬਣਾ ਕੇ ਖਾ ਕੇ ਸਵਾਦ ਨਾਲ ਵੇਖੇ ਤੇ ਉਹਦੇ ਘਰੇ ਰਾਨੇ ਦੇ ਪਹਿਲਾਂ ਪਹੁੰਚ ਗਏ ਹੈ ਤੈਨੂੰ ਸ਼ਰਮ ਨਹੀਂ ਆਉਂਦੀ ਉਹਨਾਂ ਦੇ ਘਰੇ ਮੂੰਗਰੇ ਬਣਾ ਦੇ ਨੂੰ ਸਾਗ ਅਸੀਂ ਨਹੀਂ ਧੜਕੇ ਵੇਖੇ ਤੇ ਉਹ ਰਾਨੇ ਨੇ ਰੰਨ ਕੇ ਵੀ ਖਾ ਲਿਆ ਹੈ ਸੂਟ ਉਹਦੇ ਚੱਕ ਮੇਰੇ ਚੱਕ ਮੈਂ ਪਾਇਆ ਹੁੰਦਾ ਤਾਂ ਸਾਡੇ ਘਰੇ ਪਾਤੇ ਪਾਏ ਹੁੰਦੇ ਟੱਕੀਆਂ ਲਾ ਕੇ ਸਾਗ ਉਹਨੇ ਕਦੋਂ ਤਰਿਆ ਤੈਨੂੰ ਕੀ ਪਤਾ ਸਾਗ ਤਰਿਆ ਤੇ ਮੈਂ ਕਿਤੇ ਯਾਨੀ ਮੈਂ ਵੀ ਵੇਖ ਲਈ ਸੀਗੀ ਪਰ ਮੈਂ ਉੱਥੋਂ ਲੈ ਕੇ ਧਰ ਲਿਆਊਗਾ ਭਾਈ ਤੂੰ ਮੈਂ ਥੋੜੀ ਭਾ ਕੇ ਆ ਗਿਆ ਮੈਂ ਤਾਂ ਜਦੋਂ ਇੱਕ ਤੇਰੇ ਤੇ ਜਸਬੂਤ ਭੋੜ ਡੱਕਾ ਜਿ ਕਿੰਨੇ ਕਰਦੀ ਮੈਂ ਤਾਂ ਤੇਤੇ ਯਕੀਨ ਕਰ ਸੀ ਲੋਕ ਮੈਨੂੰ ਬਥੇਰਾ ਦੱਸ ਦਿੰਦੇ ਸੀ ਮੈਂ ਕਹਿੰਦੀ ਸੀ ਨਹੀਂ ਇਹ ਨਹੀਂ ਜਾਂਦਾ ਹੋਣਾ ਕਿਸੇ ਕੋਲੇ ਤੇ ਪਰ ਜੇ ਸਬੂਤ ਮੂਰੇ ਆ ਗਿਆ ਹੁਣ ਤਾਂ ਤੇnga ਸਾਰੀਆਂ ਨੜਿਆਂ ਨੂੰ ਉਦੜਣ ਨਹੀਂ ਆ ਸਾਰਾ ਕੁਛ ਤੂੰ ਉਹਨਾਂ ਦੇ ਘਰ ਦੇ ਤਾ ਜਿਹੜਾ ਤੂੰ ਲੱਖ ਰੁਪਏ ਦਾ ਲੋਨ ਕਰਾਇਆ ਉਹ ਵੀ ਰੰਨ ਦੀ ਤੂੰ ਕਮਰੇ ਪੂਆ ਕਿ ਤਰਤੇ ਓਠੇ ਤੇ ਪਾਈ ਹੋ ਚੁੰਨੀ ਪਰੇ 20 ਇੰਨੀ ਡੱਕ ਪਈ ਹੋਣੀ ਹੋਣੇ ਘਰੇ ਉੱਥੇ ਲੱਗੀ ਹੋਊਗੀ ਔਰ ਔਰ ਮੈਂ ਥੋੜੀ ਉੱ ਨੰਗਾ ਫੜਾਉਂਦਾ ਫਿਰ ਤੂੰ ਮੂੰਹ ਘਰੇ ਤਾਂ ਨਹੀਂ ਉੱਡੀ ਜਾਵੇ ਗਿਆ ਹੁਣ ਤਾਂ ਬਹੁਤ ਚਰ ਹੋ ਗਿਆ ਮੈਂ ਤਾਂ ਮੂੰਹ ਨਹੀਂ ਵੇਖਿਆ ਉਹਦਾ ਕਿਤੇ ਆਹੋ ਆਪੇ ਨਹੀਂ ਵੇਖਿਆ ਗੱਬਠਿੰਡਾ ਬੁਟੀਕ ਤੋਂ ਲਿਆ ਲੈ ਕੇ ਤਾਂ ਸੂਟ ਲਿਆ ਲੈ ਕੇ ਉਹਨੇ ਪਾਉਣੇ ਬੰਦਾ ਉਹਦੇ ਸਿਰ ਤੇ ਹੈ ਨਹੀਂ ਉਹ ਕਿਹਨੂੰ ਪਾਪਾ ਵਿਖਾਉਂਦੀ ਤੇਰੇ ਵਰਗੇ ਚੌਰਿਆਂ ਵਿਖਾਉਂਦੀ ਸ਼ੂਟ ਉਹ ਕੰਮ ਕਰਦੀ ਆ ਉਹ ਤਾਂ ਪਾਉਂਦੀ ਆ ਉਹ ਸ਼ੂਟ ਮਰੀ ਜੰਨੀ ਐ ਤੇ ਤੈਨੂੰ ਕੀ ਪਤਾ ਕੰਮ ਕਰਦੀ ਆ ਫਿਰ ਕਿੱਗਾ ਘਰੇ ਬੈਠੀ ਐ ਜੇ ਤੂੰ ਜਾਣਨਾ ਤਾਂ ਤੈਨੂੰ ਤਾਂ ਹੀ ਪਤਾ ਉਹ ਕੰਮ ਬੁੜਗਾਂ ਜਿਹੜਾ ਕੋਈ ਕੰਮ ਕੋਈ ਕੜਾਈ ਦਾ ਸਲਾਈ ਦਾ ਇਹੋ ਜਿਹਾ ਕੰਮ ਕਰਦੀਆਂ ਕੋਈ ਆਪਦੇ ਘਰੇ ਵੀ ਕੰਮ ਚਲਾਏ ਹੁੰਦੇ ਤੇਰੇ ਵਾਂਗ ਸਾਰੀ ਦਿਨ ਰੋਟੀਆਂ ਖਾਂ-ਖਾ ਕੇ ਤੇ ਬੰਜੇ ਥੋੜੀ ਭੰਦੀ ਆ ਉਹ ਅਸੀਂ ਤੇ ਸਾਡੇ ਤਾਂ ਮੰਜੇ ਤੈਨੂੰ ਦੱਸ ਗਏ ਤੇ ਉਹਦੇ ਤਾਂ ਨੀਂਦ ਨਹੀਂ ਜਾ ਕੇ ਟੁੱਟੇ ਮੰਜੇ ਨਹੀਂ ਜਾ ਕੇ ਕਰਾਈ ਕੇ ਸਰਦਕੂਈ ਕਰਦਾ ਰਹਿੰਦਾ ਉੱਥੇ ਪਈ ਕੇ ਟੁੱਟੇ ਲਾਉਂਦੀ ਹੰਬ ਜਾਂਦੀ ਐ ਹੰਬ ਜਾਂਦੀ ਐ ਅੱਜ ਕੱਢ ਲਈ ਤੌਰ ਤੇ ਜਾਨੀ ਆ ਭੋਗ ਤੇ ਦੂਜੇ ਦਿਨ ਕੱਢ ਲਈ ਤੌਰ ਫਲਾਨਿਆਂ ਦੇ ਭੋਗ ਤੇ ਭੈਣਰਾ ਮੈਨੂੰ ਤਾਂ ਪਤਾ ਨਹੀਂ ਲੱਗਦਾ ਰਿਸ਼ਤੇਦਾਰੀ ਕਿਹੜੀ ਚ ਭੋਗ ਐ ਤੂੰ ਗਾਂ ਦੀ ਗਾਂ ਤਰੀ ਫਰਦੀ ਨੀ ਨਾਨੀ ਦੋਤੀ ਦੇ ਦੀ ਤੇ ਜੇ ਤੂੰ ਜਾਣ ਜੋਗਰਾ ਹੋਵੇ ਮਰ ਜਾਏ ਤਾਂ ਫਿਰ ਮੈਨੂੰ ਕੀ ਲੋੜ ਹੈ ਮੈਂ ਤਾਂ ਤੇਰੇ ਥਾਂ ਵੀ ਤੇ ਆਪੇ ਆਪਾ ਕਰਨਾ ਪੈਂਦਾ ਇਹ ਤਾਂ ਘਰ ਮੰਜੇ ਦੇ ਘਰੇ ਤਾਂ ਮੈਨ ਹਏ ਆ ਦੁਖਦਾ ਹਏ ਆ ਦੁਖਦਾ ਤੇ ਜੇ ਤੂੰ ਉਹਦੇ ਜਾਣੇ ਕਿ ਤੀੜ ਦੇ ਰੰਦੇ ਘਰੇ ਤੇ ਉਹਦੇ ਉਹ ਚੰਗੀ ਲੱਗਦੇ ਉਹ ਤੇਰਾ ਦੁਖਦਾ ਵੀ ਕੁਛ ਨਹੀਂਗਾ ਘੋੜੇ ਵਰਗਾ ਬਣ ਜਾਂਦਾ ਤੂੰ ਤੇ ਮੈਂ ਹੈ ਹੀ ਘੋੜੇ ਵਰਗਾ ਕੰਮ ਕਰਦਾ ਮੈਂ ਸਾਰਾ ਤੂੰ ਕੀ ਕਰਦੀ ਆ ਤੂੰ ਕਿਤੇ ਵਿਚਾਰੀ ਕੁੜੀ ਨਾ ਕਿਤੇ ਲੀੜੇ ਤਵਾਏ ਕਿਤੇ ਤੂੰ ਉਹਦੇ ਦਾ ਪੋਚਾ ਲਵਾਇਆ ਕਿਤੇ ਸਾਰੀ ਦਿਹਾੜੀ ਸਫਾਈਆਂ ਉਹ ਕਰਦੀ ਆਥ ਨੇ ਵਿਚਾਰੀ ਨਹਾ ਕੇ ਉਦੋਂ ਨੂੰ ਰੋਟੀ ਦਾ ਟਾਈਮ ਹੋ ਜਾਂਦਾ ਕਿਤੇ ਰੋਟੀ ਪਕਵਾਈਏ ਤਵੈਨ ਤੇ ਤੂੰ ਬੋਇ ਨਾ ਬਹਿ ਜਾਈਂ ਯਾਰ ਯਾਈ ਚ ਲੈ ਕੇ ਕੰਬਲ ਤੇ ਕਿਤੇ ਫੜ ਲੈਣੀ ਆ ਮਾਲਾ ਤੇ ਕਿਤੇ ਵਾਹਿਗੁਰੂ ਵਾਹਿਗੁਰੂ ਕਰਨ ਲੱਗੀ ਨਹੀਂ ਕਿਤੇ ਚੱਲ ਤੂੰ ਮਾਲਾ ਇਹਦਾ ਨਾਮ ਲੈਣਾ ਮੈਂ ਨਹੀਂ ਕਹਦਾ ਵੀ ਮਾਲਾ ਪਰ ਤੂੰ ਕੰਮ ਵੀ ਨਾਲ ਨੂੰ ਦੇ ਕਰਾਇ ਅੱਜ ਜਿੱਦੇ ਤੂੰ ਭੋਗ ਹੁੰਦਾ ਹੈ ਤੇ ਤੂੰ ਦੰਬ ਚੱਕ ਤੁਰਦੀ ਐ ਚੜਦੇ ਚ ਤੂੰ ਸ਼ੂਟ ਘੱਟ ਪਾਉਣੀ ਐ ਤੂੰ ਕਿਹਨੂੰ ਵਿਖਾਉਣ ਜਾਣੀ ਮੈਨੂੰ ਦੱਸ ਪਹਿਲਾਂ ਤੈਨੂੰ ਸੂੜਤਾ ਮੇਰੇ ਦੱਸ ਗਏ ਤੇ ਮੇਰੇ ਤੈਨੂੰ ਕੰਨ ਨਹੀਂ ਵਿਸੇਗੇ ਵੀ ਸਾ ਤੈਨੂੰ ਖਾਲੀ ਕਰਨਾ ਤਾਂ ਤੂੰ ਹੀ ਫਰਦੀ ਏ ਤੈਨੂੰ ਸ਼ਰਮ ਨਹੀਂ ਆਉਂਦੀ ਕੀ ਉਹਦੇ ਕਿਵੇਂ ਤਣ ਤਣ ਪਾਏ ਹੁੰਦੇ ਆ ਉਹੋ ਤਾਂ ਚੱਕ ਕੇ ਨੂਹ ਨੂੰ ਫੜਾਤੇ ਸੀਗੇ ਸਾਰੇ ਹੀ ਉਹ ਕਹਿੰਦੀ ਆਹ ਇਹੋ ਜੇ ਕਰਾਉਣੇ ਆ ਤੂੰ ਮੇਰੇ ਵੀ ਕਾਂਟੇ ਵਿੱਚ ਪਾਲਾ ਆਪਣੀ ਨੂਹ ਆਸਤੇ ਉਹੋ ਉਦੋਂ ਤਾਂ ਤੈਨੂੰ ਇੱਕ ਰੱਖ ਲੈਂਦੀ ਤੈਨੂੰ ਮੈਂ ਕਿਹਾ ਸੀ ਰੱਖ ਲੈ ਤੇ ਨੂਹਾਂ ਨੂੰ ਅਗਲਾ ਪਾਉਂਦਾ ਨਹੀਂਗਾ ਜੇ ਤੇਰੇ ਵਰਗਾ ਚੌਰਾ ਬਣ ਜਾਏ ਤਾਂ ਪੁੱਤ ਤੇ ਨੂਹ ਖਾਲੀ ਫਰਦੇ ਰਣ ਆਪਦੇ ਪਾਏ ਕੀ ਸੋਹਣੇ ਲੱਗਣਗੇ ਉਹ ਖਰੇ ਖਾਲੀ ਫਰਦੇ ਤਾਂ ਕਾਲੀ ਪਜਾ ਤੂੰ ਆਪ ਦਾ ਭੁਗ ਭਗ ਤੇ ਇੱਧਰ ਤੇ ਜਾਣਾ ਜਾਵੜਾ ਮੇਰਾ ਖੜਾ ਛੱਡ ਤੇ ਮੇਰਾ ਤੂੰ ਖੜਾ ਛੱਡ ਮੈਨੂੰ ਦੇ ਤਲਾਕ ਤੇ ਤੂੰ ਰੰਨ ਦੇ ਘਰੇ ਵਸ ਜਾ ਜਾ ਕੇ ਤਾਈ ਤੇ ਮੁੰਡੇ ਨੂੰ ਰਿਸ਼ਤਾ ਨਹੀਂ ਹੁੰਦਾਗਾ ਤੂੰ ਜਾ ਜਾ ਮੈਂ ਤਾਂ ਦੋ ਦਿਨਾਂ ਚ ਲਿਆਉਂਗਾ ਇੱਥੇ ਮੈਂ ਤੈਨੂੰ ਦੱਸਿਆ ਨਹੀਂ ਆਪਦੇ ਭਰਾਵਾਂ ਨੂੰ ਨਹੀਂ ਤੈਨੂੰ ਤੇਰੇ ਵੱਡਕੇ ਇਹਨੇ ਟੋਟੇ ਕਿਹੜਾ ਨਾਂ ਕਰ ਦਿੰਦੇ ਨਹੀਂ ਇਹੋ ਜਾ ਮੈਂ ਨਹੀਂ ਇਹੋ ਜਾ ਨਹੀਂ ਜਾਂਦਾ ਐਵੇਂ ਤੈਨੂੰ ਕੋਈ ਕੀ ਪਤਾ ਕਿਵੇਂ ਜਾਵੜੀ ਚੁੰਨੀ ਅੱਗ ਲੱਗ ਗਈ ਤੇ ਮੁੰਡਾ 35 ਸਾਲ ਦਾ ਹੋਣ ਕਾ ਨਹੀਂ ਹੁੰਦਾ ਤੇਰੀਆਂ ਕਰਤੂਤਾਂ ਕਰਕੇ ਤੁਹਾਨੂੰ ਰਿਸ਼ਤਾ ਨਹੀਂ ਹੁੰਦਾਗਾ ਉਹ ਘਰੇ ਕਮਾਰਾ ਫਿਰਦਾ ਕਮਕਾਰ ਤੇ ਕੋਈ ਨੌਕਰੀ ਤੇ ਲੱਗੂਗਾ ਕੋਈ ਕੰਮ ਚਲਾਊਗਾ ਕੋਈ ਆਪਦਾ ਹੁਣ ਪੰਜਾ ਸੱਤਾ ਕਿੱਲੇ ਵਾਲ ਨੂੰ ਰਸਤੇ ਰਸਤੇ ਨਹੀਂ ਹੁੰਦੇਗੇ ਵਾਣ ਤਾਂ ਸਾਰਾ ਆਪਣੇ ਕੋਲੇ ਪੰਜ ਕਿੱਲੇ ਆ ਤੇ ਬਣਾ ਲੈਂਦਾ ਜੀ ਕਿਹੜਾ ਹੀ ਕਿੱਲੇ ਆਉਂਦੇ ਛੋਟਾ ਦਾ ਚ ਵੱਡਾ ਦਾ ਚੱਲ ਕੰਮ ਕਰਦਾ ਆਪਦਾ ਛੋਟਾ ਹੁਣ ਟੱਕ ਤੇ ਉਧਰ ਨੂੰ ਨਿਕਲ ਜਾਂਦਾ ਕਿਤੇ ਉਧਰ ਨੂੰ ਨਿਕਲ ਜਾਂਦਾ ਇਹ ਰਸਤੇ ਨਹੀਂ ਹੁੰਦੇਗੇ ਹਾਂ ਰਸਤੇ ਰਸਤੇ ਹੁਣ ਜੱਟਾਂ ਨੇ ਸਾਰੀਆਂ ਕੁੜੀਆਂ ਬਾਹਰ ਘਲਤੀਆਂ ਜੱਟਾਂ ਦੀ ਜੱਟਾਂ ਦੇ ਮੁੰਡੇ ਨੂੰ ਕਿਸੇ ਨੂੰ ਰਿਸ਼ਤਾ ਨਹੀਂ ਹੁੰਦਾ ਪੰਜਾ ਪੰਜਾ ਕਿੱਲੇ ਵਾਲੇ ਅੱਛਾ ਮੁੰਡੇ ਮੇਰੇ ਤਾਂ ਰਸਤਾ ਨਹੀਂ ਹੁੰਦਾ ਤੇ ਤੂੰ ਕਿਵੇਂ ਦੋ ਦੋ ਰੱਖੀ ਬੈਠਾ ਸਾਰੀ ਉਮਰ ਦਾ ਤਾਂ ਤੂੰ ਕਰੇਵਾ ਭਰਾਣਾ ਉਹਦੇ ਨਾਲ ਜਾ ਕੇ ਦੋ ਰੱਖਣੀਆਂ ਕਿਹੜਾ ਸੌਖੀਆਂ ਇਹ ਵੀ ਮਿਹਨਤ ਕਰਨੀ ਪੈਂਦੀ ਹੈ ਬਹੁਤ ਜ਼ਿਆਦੇ ਹੱਡ ਫੂਕਣੇ ਪੈਂਦੇ ਆ ਫੇਰ ਜਾ ਕੇ ਰੱਖਣੀਆਂ ਪੈਂਦੀਆਂ ਮੰਨ ਨਹੀਂ ਆ ਕੁੱਤਾ ਕੋਲੇ 5 ਕਿੱਲੇ ਰਹਿਗੇ ਪੁੱਤਾਂ ਦੀ ਅੱਜ 10 ਕਿੱਲੇ ਬਣ ਜਾਂਦੀ ਹਾਂ ਦੋ ਪੁੱਤਾਂ ਦੀ ਬਣ ਜਾਂਦੀ 10 ਕਿੱਲੇ ਆਪ ਵੀ ਆਪਾਂ ਐਸ਼ ਕਰਨੀ ਸੀ ਜੱਟ ਨੇ ਅੱਛਾ ਪੀ ਜਾਂਦਾ ਹੁਣ ਤੂੰ ਜਿੱਥੇ ਮਰਜ਼ੀ ਜਾ ਜਾ ਆਉਂਦੇ ਭਰਾਵਾਂ ਨੂੰ ਸਾਧ ਜਿਹੜਾ ਨੂੰ ਸਾਧੀਆਂ ਅੱਛਾ ਤੇ ਤੂੰ ਦੋ ਦੋ ਉਹਦੇ ਨਾਲ ਆ ਕਰੇ ਵਾ ਭਰਾਲਾ ਖੜਾ ਛੱਡ ਸਾਡਾ ਨਿਕਲ ਘਰੋਂ ਜਾ ਨਾ ਤੈਨੂੰ ਮੁੰਡੇ ਦੇ ਹੱਥੋਂ ਮੈਂ ਦੱਸਦੀ ਆ ਐਨੂੰ ਤੇਰੇ ਭੰਨਣ ਦੇ ਗਿੱਟੇ ਤੇਰੇ ਮੇਰਾ ਇਹ ਹੈਗਾ ਤੇਰਾ ਜੇ ਤਲਾਕ ਲੈਣਾ ਨਾ ਤੇ ਚੁੱਪ ਕਰਕੇ ਆਉਂਦਾ ਡੰਡਾ ਡੇਰਾ ਚੱਕ ਤੇ ਆ ਜਾਵਾ ਆਜਾ ਆਪਣੇ ਪੇਕੀ ਤੂੰ ਜਾ ਰਾਂਨੇ ਕੋਲੇ ਜਿਹੜੀ ਨੂੰ ਰੱਖੀ ਬੈਠਾ ਨਵੀਂ ਨੂੰ ਮੈਂ ਨਹੀਂ ਜਾਂਦਾ ਹਾਂ ਮੈਂ ਨਹੀਂ ਜਾਂਦੀ ਮੈਂ ਤਾਂ ਤੇ ਪੁੱਤਾਂ ਦੇ ਸਿਰ ਤੇ ਰਹੂੰਗੀ ਤੇਰੀ ਤਾਂ ਅਸੀਂ ਠੂਈ ਨਹੀਂ ਮਾਰਦੇ ਦਫਾ ਹੋ ਪਰੇ ਲੈ ਮਾ ਕਰੋ ਵੀ ਫਿਰਦੇ ਤੇਰੇ ਵਰਗੇ ਖਤੀੜ ਇੱਥੇ ਤੂੰ ਵੀ ਫਿਰਦੇ ਤੇ ਤੇਰਾ ਵੀ ਕੋਈ ਰੱਖਿਆ ਹੋਊਗਾ ਜਿਹੜਾ ਵੀ ਫਿਰਦੇ ਕਹੀ ਜਾਨੀ ਐ ਤੇ ਮੈਂ ਤਾਂ ਪੁੱਤ ਜਿਉਂਦੇ ਵਾਸਤੇ ਨਾਲ ਕੋਠੇ ਜਿੱਦੇ ਦੋ ਹੈਗੇ ਤੂੰ ਹੀ ਮਾਰਦੀ ਐ ਜਿੱਤੇ ਤੇਰਿਆ ਗਨਸੜੇ ਜਟਨ ਛੱਡ ਕੇ ਹਾਏ ਵੇ ਤੂੰ ਮਰ ਜਾਵੇਂ ਤੂੰ ਮੁੱਕ ਜਾਵੇਂ ਓ ਮੈਂ ਤੇਰੇ ਮੇਰੇ ਮੇਰੇ ਤਾਂ ਵੱੱਦਗੀ ਨਾ ਵੇਖ ਲੈ ਪੈੜੀਊਂਗੀ ਤੇਰੇ ਨਾਲ ਹਾਏ ਵੇ ਤੂੰ ਮਰ ਜਾਵੇਂ ਮੇਰੇ ਮਗਰੋਂ ਲੱਗੇ ਰੇ ਵੇ ਜਾਓ ਮਰ ਜਾਵੇਂ ਉਹ ਕਿਆ ਤੁਸੀਂ ਜਰੂਰ ਕੱਢ ਰੱਖਿਆ ਨਾ ਤਨੇ ਦਾ ਓਏ ਇਹੀ ਪਤਾ ਨਹੀਂ ਯਾਰ ਕੀ ਹੋਇਆ ਵਾ ਵੇਖ ਲੈ ਤੇਰੀ ਮਾਂ ਕੀ ਹੋਇਆ ਵਾ ਕਿ ਸਾਰਾ ਕੁਝ ਪਤਾ ਮੈਨੂੰ ਉਹ ਉੱਥੇ ਸੱਤ ਤਾਂ ਹੀ ਸੁਣਦਾ ਤੂੰ ਪਾ ਸੁਣਦਾ ਫਰਾ ਚੁੰਨੀ ਸੀਗੀ ਪਤਾ ਨਹੀਂ ਉਧਰ ਵੀ ਵੂਚ ਡੱਗ ਪਈ ਉਹਨਾਂ ਦੇ ਕਰੇ ਐਵੇਂ ਡੱਗ ਪਈ ਕੱਲਾ ਕੱਲਾ ਉੱਥੇ ਬੈਠਾ ਸਾਥ ਚ ਦੱਸਦਾ ਤੇਰੇ ਕਰਤੂਤਾਂ ਬਾਰੇ ਸਾਰੀ ਉਮਰ ਹੋ ਗਈ ਹੁਣ ਤਾਂ ਸੁਧਰ ਜਾ ਯਾਰ ਉਹ ਸੁਧਰਿਆ ਵਈਆਂ ਮੈਂ ਕਿਰਾ ਗਿਆਨ ਕਿਤੇ ਉਹਨਾਂ ਦੇ ਕਰੇ ਬਾਹ ਨੂੰ ਗਿਆਗਾ ਤੂੰ ਤਾਂ ਹੀ ਤਾਂ ਮੇਰਾ ਨਹੀਂ ਕੁਝ ਬਣਦਾ ਤੇਰਾ ਬਣ ਜੂਗਾ ਤੇਰਾ ਕੀ ਬਣਾਉਣਾ ਤੂੰ ਦੱਸ ਹਰੇ ਅਗਰੇ ਹਸ ਤੇ ਆ ਹਾਂ ਕਰਕੇ ਮੁੱਕਰ ਜਾਂਦੇ ਆ ਪਹਿਲਾ ਦੁਕਾਨ ਦਾ ਮੁੰਡਾ ਬਹੁਤ ਵਧੀਆ ਸਹੀ ਆ ਓਕੇ ਆ ਜਦੋਂ ਤੇਰੀਆਂ ਕਰਤੂਤਾਂ ਪਤਾ ਲੱਗਦੀਆਂ ਆਪੇ ਅਗਲੇ ਮੋੜ ਜਾਂਦੇ ਆ ਵੀ ਪਤਾ ਜਦੋਂ ਪਿਓ ਚੌਰਾ ਵੀ ਨੋਤੀ ਤੇ ਵੀ ਮਾੜੀ ਅੱਖ ਰੱਖੂਗਾ ਤੇ ਮੜਾ ਵੀ ਐਡੇ ਐਡੇ ਜਵਾਕ ਹੋ ਜਾਣਾ ਬੰਦੇ ਨੂੰ ਉਹੀ ਸੁਧਰਨਾ ਚਾਹੀਦਾ ਸ਼ਰਮ ਮਨ ਕੁਛ ਨਾ ਕੁਛ ਕੰਮ-ਕੁਮ ਕਰ ਲਿਆ ਕਰੋ ਕੋਈ ਭੋਰਾ ਕੋਈ ਜਾ ਕੋਈ ਨੌਕਰੀ-ਨਾਕਰੀ ਦੇ ਕੋਈ ਫਾਰਮ ਭਰ ਦੇ ਜਾਂ ਕੋਈ ਕੰਮ ਕੋਈ ਹੋਰ ਚਲਾ ਲਾ ਕੋਈ ਆਇਂ ਰਸਤੇ ਥੋੜੀ ਹੋਣਾ ਤੈਨੂੰ ਵਿਲੇ ਫਿਰ ਤੈਨੂੰ ਕੋਈ ਰਸਤਾ ਨਹੀਂ ਕਰਦਾਗਾ ਤੂੰ ਬੀਸੀ ਲੱਗਿਆ ਸੀ ਤੂੰ ਕੋਈ ਨੌਕਰੀ ਤਾਂ ਸੀਗਾ ਤੂੰ ਸਾਰੀ ਉਮਰ ਤੂੰ ਦੋ ਰੱਖੀ ਬੈਠਾ ਉਹ ਮੈਂ ਤਾਂ ਕੰਮ ਮੈਨੂੰ ਤਾਂ ਪੰਜ ਕਿੱਲੇ ਆਉਂਦੇ ਸੀਗੇ ਤਾਂ ਮੈਨੂੰ ਰਸਤਾ ਕਰਤਾ ਜੇ ਰੱਖੀ ਦੋ ਰੱਖੀਆਂ ਮੈਂ ਕਿਹੜੀਆਂ ਦੋ ਰੱਖੀਆਂ ਤੂੰ ਪੰਜ ਤੋਂ 10 ਨਾ ਬਣਾ ਲੇ ਸੱਤ ਸੀ ਸੱਤਾਂ ਚੋਂ ਵੀ ਪੰਜ ਰਹਿ ਗਏ ਉਹ ਮੈਂ ਤਾਂ ਨਹੀਂ ਖਾ ਗਿਆ ਮੇਰੀ ਸੁਣ ਲੈ ਗੱਲ ਹੂੰ ਜਾ ਤਾਂ ਆਦੀਆਂ ਹਰਕਤਾਂ ਸੁਧਾਰ ਲੈ ਜੇ ਮੈਨੂੰ ਉਹਨਾਂ ਦੀ ਗਲੀ ਦੇ ਮੂਰਦੀ ਨਾਕਤਾ ਵੀ ਦੱਸ ਗਿਆ ਨਾ ਉਹਨਾਂ ਦੇ ਗੇਟ 'ਚ ਖੜਾ ਦਿਸ ਗਿਆ ਜਾਂ ਬਲਾਉਂਦਾ ਦਿਸ ਗਿਆ ਜਾਂ ਮੈਨੂੰ ਕਿਸੇ ਨੇ ਕੋਈ ਗੱਲ ਕਹਿ ਤੀ ਤੇਰੀ ਲੱਤ ਮੈਂ ਤੋੜੂ ਉਹ ਤੋੜਨ ਨਾ ਤੋੜਨਾ ਸੁਣ ਲਾ ਮੇਰੀ ਗੱਲ ਕੰਨ 'ਚ ਪਾ ਲਾ ਸਾਰੀ ਉਮਰ ਹੋਰ ਹੁੰਦੀ ਪੈੜ ਦੀ ਮਾਰ ਗਈ ਰੋਂਦੀ ਇਹ ਤਾਂ ਯਾਰ ਤੀਜੇ ਦਿਨ ਰੋਂ ਰੋਂਨ ਪੈਣ ਲੱਗ ਜਾਂਦੀ ਹੈ ਤੀਜੇ ਕਦੋਂ ਉਹ ਤੇਰੇ ਦੁੱਖ ਨੂੰ ਰੋਂਦੀ ਆ ਉਹ ਮੈਂ ਹੀ ਰੋਂਦੀ ਆ ਦੁੱਖਾਂ ਨੂੰ ਕੀ ਆ ਸਾਰੀ ਉਮਰ ਦੀ ਐ ਇਸ ਤਰ੍ਹਾਂ ਦੁੱਖ ਹੈ ਨਹੀਂ ਗਾਣ ਉਹ ਤਾਂ ਬਣਦਾ ਦਰਜਾਂ ਨਹੀਂ ਦਿੰਦਾ ਤੋਹਨ ਉਹਨਾਂ ਦੇ ਘਰੇ ਮੈਨੂੰ ਪਤਾ ਹੈਗਾ ਸਾਰੀ ਗੱਲ ਸੁਣੀ ਆਂਦਾ ਸੀ ਮੈਂ ਮੂਗਰੇ ਇਹਨੇ ਤਾਂ ਕਦੇ ਸੀ ਆਪ ਪਤਾ ਜੇ ਨਵੇਂ ਨਹੀਂ ਕੀਤੇ ਉਹਨਾਂ ਦੇ ਘਰੇ ਕਿਵੇਂ ਪਹੁੰਚ ਗਏ ਚੁੱਲੀ ਉੱਡ ਕੇ ਥੋੜੀ ਜਾਵੜੀ ਉਹਨਾਂ ਦੇ ਘਰੇ ਪਹਿਲਾਂ ਇਹ ਮੈਨੂੰ ਦੋ ਚਾਰ ਦੀ ਗੱਲਾਂ ਦੱਸੀਆਂ ਕੇ ਨੇ ਜਦੋਂ ਮੈਂ ਬਾਹਰ ਬੈਠਾ ਸੁਣਦਾ ਨਾ ਵੀ ਤੇਰਾ ਪਿਓ ਆਏ ਆਏ ਆ ਮੈਨੂੰ ਪਤਾ ਕੀ ਬੀਤਦੀ ਆ ਸ਼ਰਮ ਮਨ ਕੋ ਤੌੜਾ ਝਾਟਾ ਹੋਇਆ ਪਿਆ ਤੇਰਾ ਜਦੋਂ ਤੂੰ ਖੇਤੋਂ ਆਉਣਾ ਖੇਤੋਂ ਸਬਜ਼ੀ ਬਾਜੀ ਤੋੜ ਕੇ ਲਿਆਉਣਾ ਸਿੱਧੀ ਘਰੇ ਕਿਉਂ ਨਹੀਂ ਲਿਆਉਂਦਾ ਉਹਨਾਂ ਦੇ ਘਰੇ ਕਿਉਂ ਜਾਂਦੀ ਆ ਸਿੱਧੀ ਪਹਿਲਾਂ ਉਹ ਕਿਹੜੀ ਉਹਨਾਂ ਦੇ ਘਰੇ ਕੀ ਕਰਨ ਰਕਦਾ ਹੁੰਦਾ ਆ ਉਹ ਮੈਂ ਕਦੋਂ ਗਿਆ ਯਾਰ ਕਿਤੇ ਉਹ ਮੈਂ ਆਪ ਆਪ ਦੀਆਂ ਖਾਣਾ ਵੇਖਿਆ ਉਹ ਕਿਤੇ ਪਾਣੀ ਪੀਣ ਵੜ ਗਿਆ ਤਾਂ ਇਹ ਤਾਂ ਨਹੀਂ ਮੈਂ ਉਹਨਾਂ ਦੇ ਘਰੇ ਸਮਾਨ ਫੜਿਆ ਪਾਣੀ ਘਰੇ ਨਹੀਂ ਮਿਲਦਾ ਤੈਨੂੰ ਪਾਣੀ ਘਰੇ ਮਿਲਦਾ ਘਰੇ ਤਾਂ ਗਾਣਾ ਮਿਲਦਾ ਮੈਂ ਤੈਨੂੰ ਲਾਸਟ ਵਾਰੀ ਸਮਝਾਤੀ ਆ ਬਾਪੂ ਮੇਰੀ ਸੁਣ ਲੈ ਗੱਲ ਇਹ ਨਾ ਹੋਵੇ ਤੇਰੀ ਕਲਵਾਰth ਹੀ ਉੱਠੇ ਉਹ ਨਹੀਂ ਮੈਂ ਮਤਦਾ ਕਲੇਸ਼ ਚੰਗਾ ਨਹੀਂ ਹੁੰਦਾ ਕਿਸੇ ਨਾਲ ਕਿਸੇ ਨੂੰ ਲੈ ਕੇ ਬਹਿ ਜਾਂਦਾ ਹੁੰਦਾ ਸੁਧਰਦਾ ਹਰਕਤਾਂ ਸੁਧਾਰ ਲਾਉਦੀਆਂ ਮੈਂ ਸੁਧਰਿਆ ਮੈਂ ਹੀ ਆ ਬੁੱਢੀ ਉਮਰੇ ਤੁਸੀਂ ਕੀ ਕਰਤੂ ਤਾਂ ਫੜੀਆਂ ਯਾਰ ਸ਼ਰਮ ਨਹੀਂ ਮੰਨਦਾ ਤੂੰ ਓਏ ਉਹਨਾਂ ਵਿਚਾਰੇ ਲੋਰ ਹੁੰਦੀ ਕਰਾਉਂਦੀ ਦਾ ਡਾਲ ਕੋਈ ਨਾ ਤੈਸੜਾ ਲੈ ਤੂੰ ਇਹਦੀ ਤੋੜ ਨੂੰ ਲੱਤ ਮੈਂ ਵੇਖਣ ਲੈ ਮਾਉਣ ਕਿਸੇ ਦਿਨ ਉਹਨਾਂ ਦੇ ਬਾਹਰ ਤੇ ਖੜੇ ਨੂੰ ਚੱਲ ਜਾ ਤੂੰ ਭੋਗ ਤੇ ਜਾ ਜੇ ਖੜੀ ਹੋ ਕੋਈ ਨਹੀਂ ਜਾਇਆ ਜਾ ਆ ਲੀਡੇ ਦੇ ਖਾਮ ਦੀ ਉੱਤੇ ਅੰਦਰ ਜਾ ਜਾਇਆ ਤੂੰ ਕੋਈ ਨਹੀਂ ਹੁਣ ਫੇਰ ਨਾ ਉੱਤਰ ਉਹਨਾਂ ਦੇ ਬਾਹਰ ਚਾ ਜਾਵਣੀ ਕੀ ਦੁਖੀ ਕਰ ਛੱਡਿਆ ਇਹ ਨਹੀਂ ਤਾਂ